ਸਾਡੇ ਨਾਲ ਨਾ ਕਾਊਂਟਿੰਗ ਸੈਂਟਰ ਦੇ ਬਾਹਰ ਸਾਡੇ ਸਾਬਕਾ ਚੇਅਰਮੈਨ ਬਲ- ਬਲਾਕ ਸੰਮਤੀ ਸਾਬਕਾ ਚੇਅਰਮੈਨ ਪ- ਹਰਵਿੰਦਰ ਸਿੰਘ ਭੱਟੀ ਜੀ, ਜਿਨ੍ਹਾਂ ਨੂੰ ਕਾਂਗਰਸ ਪਾਰਟੀ ਵੱਲੋਂ ਟਿਕਟ ਦੇ ਕੇ ਨਵਾਜਿਆ ਸੀ, ਅੱਜ ਚੁਕੋਣੇ ਮੁਕਾਬਲੇ ਵਿੱਚ ਜਿੱਤ ਕੇ ਬਾਹਰ ਆਏ ਆ। ਉਹਨਾਂ ਕੋਲ ਜਾਣਦੇ ਆ, ਭਾਜੀ, ਕਿਸ ਤਰ੍ਹਾਂ ਰਿਹਾ ਤੁਹਾਨੂੰ ਅੱਜ ਜਿਹੜੀ ਜਿੱਤ ਪ੍ਰਾਪਤ ਹੋਈ ਹੈ ਚੁਕੋਣੇ ਮੁਕਾਬਲੇ 'ਚ, ਕਿਸ ਤਰ੍ਹਾਂ ਕਿੰਨੀ ਲੀਡ ਨਾਲ ਜਿੱਤੇ ਤੁਸੀਂ?
ਸਭ ਤੋਂ ਪਹਿਲਾਂ ਮੈਂ ਸਾਡੇ ਬਹੁਤ ਹੀ ਸਤਿਕਾਰਯੋਗ ਸਾਬਕਾ ਕੈਬਨਿਟ ਮਿਨਿਸਟਰ, ਮੌਜੂਦਾ ਵਿਧਾਇਕ ਸ਼੍ਰੀਮਤੀ ਅਰੁਣਾ ਚੌਧਰੀ ਜੀ ਤੇ ਸਾਡੇ ਸਤਿਕਾਰਯੋਗ ਕਾਂਗਰਸੀ ਆ- ਸੀਨੀਅਰ ਕਾਂਗਰਸੀ ਆਗੂ ਸ਼੍ਰੀ ਅਸ਼ੋਕ ਚੌਧਰੀ ਦਾ ਮੈਂ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਟਿਕਟ ਦਿੱਤੀ। ਉਹ ਤੋਂ ਬਾਅਦ ਮੈਂ ਧੰਨਵਾਦ ਕਰਦਾ ਆਪਣੇ ਇਲਾਕੇ ਦੀ ਸੰਗਤ ਦਾ ਤੇ ਆਪਣੇ ਸੱਜਣਾ ਮਿੱਤਰਾਂ ਦਾ, ਜਿਨ੍ਹਾਂ ਨੇ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ, ਪਿੰਡ ਵਾਲਿਆਂ ਨੇ ਹਰ ਪਿੰਡ ਦੇ ਵਿੱਚੋਂ ਚੱਲ ਕੇ ਤੇ ਮੈਨੂੰ ਅੱਠ ਸੌ ਚਾਲੀ ਦੀ ਹੁਣ ਤੱਕ ਦੀਆਂ ਜਿੱਤੀਆਂ ਹੋਈਆਂ ਸੰਮਤੀਆਂ ਦੇ ਵਿੱਚੋਂ ਸਭ ਤੋਂ ਵੱਡੀ ਲੀਡ ਨਾਲ ਜਿਹੜਾ ਜਿਤਾਇਆ ਵਾ। ਮੈਂ ਸਾਰਿਆਂ ਦਾ ਰਿਣੀ ਆ ਔਰ ਸਾਰਿਆਂ ਦਾ ਧੰਨਵਾਦ ਕਰਦਾ, ਕੋਟੀ ਕੋਟੀ ਨਮਨ ਕਰਦਾ।
ਭਾਜੀ, ਸਾਰਿਆਂ ਦਾ ਆ ਜਿਹੜੀ ਅੱਖ ਸੀ ਉਹ ਤੁਹਾਡੀ ਸੀਟ ਤੇ ਸੀ। ਵਿਰੋਧੀ ਵੀ ਜਿਹੜੇ ਉਹ ਦੇਖ ਰਹੇ ਸੀ ਕਿ ਭੱਟੀ ਸਾਹਿਬ ਨੂੰ ਕਿੱਦਾਂ ਹਰਾਇਆ ਜਾਏ। ਤੁਹਾਨੂੰ ਪਤਾ ਪਹਿਲਾਂ ਵੀ ਤੰਗਦਿਲੀ ਦਿਖਾਈ ਗਈ, ਪਹਿਲਾਂ ਜਿਹੜੀ ਸੀਟ ਤੁਹਾਡੀ ਕੱਟ ਕੇ ਜਿਹੜੀ ਆ ਉਹ ਲੇਡੀ ਕੀਤੀ ਗਈ, ਬੜੇ ਬੜੇ ਹੱਥ ਕੰਡੇ ਬਣਾਏ ਗਏ, ਫਿਰ ਵੀ ਤੁਸੀਂ ਜਿੱਤ ਕੇ ਬਾਹਰ ਆਏ ਹੋ ਐਡੀ ਵੱਡੀ ਜੀਤ ਨਾਲ। ਕੀ ਲੱਗ ਰਿਹਾ ਭਾਜੀ ਤੁਹਾਨੂੰ ਵੀ ਕਿਸ ਤਰ੍ਹਾਂ ਤੁਸੀਂ ਇਹ ਲੋਕਾਂ ਨਾਲ ਜਿਹੜੀ ਹੈ ਜਿਹੜੀ ਜਿੱਤ ਜਿਹੜੀ ਪ੍ਰਾਪਤ ਕੀਤੀ ਹੈ?
ਰਮੇਸ਼ ਜੀ, ਤੁਸੀਂ ਮੈਨੂੰ ਇਹ ਸਵਾਲ ਪੁੱਛਿਆ ਵਾ, ਮੈਂ ਇਹਦਾ ਜਵਾਬ ਇਹੋ ਦਵਾਂਗਾ ਵੀ ਪਰਮਾਤਮਾ ਨੇ ਇੱਕੋ ਗੱਲ ਲਿਖੀ ਆ, ਨੀਵੇਂ ਸੋ ਗੌਰਾ ਹੋਏ। ਨੀਵੇਂ ਹੋ ਕੇ ਚੱਲਦੇ ਜਾਓ ਤੇ ਸਾਰੇ ਕੰਮ ਸੰਪੂਰਨ ਹੁੰਦੇ ਨੇ। ਆਪਾਂ ਪਰਮਾ ਬ- ਸਾਰ ਹਰ ਆਦਮੀ ਨਾਲ, ਹਰ ਪਿੰਡ ਦੇ ਵਰਕਰ ਨਾਲ ਪ੍ਰੇਮ ਪਾ ਕੇ ਚੱਲੇ ਸੀਗੇ। ਸਾਰਿਆਂ ਨੂੰ ਬਹੁਤ ਵਧੀਆ ਫਤਵਾ ਦਿੱਤਾ ਤੇ ਸਾਨੂੰ ਜਿੱਤ ਪ੍ਰਾਪਤ ਹੋਈ ਆ। ਮੈਂ ਸਾਰਿਆਂ ਦਾ ਧੰਨਵਾਦ ਕਰਦਾ।
ਚੋਣਾਂ ਚੁਕੋਣਾ ਮੁਕਾਬਲਾ ਸੀ ਭਾਜੀ, ਕਿਹੜਾ ਬੰਦਾ ਤੁਹਾਡੀ ਫਾਈਟ ਤੁਹਾਡਾ ਫਾਈਟ ਦੇ ਰਿਹਾ ਤੁਹਾਡਾ?
ਸਾਡੇ ਨਾਲ ਮੇਰੀ ਹੁਣ ਫਾਈਟ ਦੇ ਨਾਲ ਚ- ਉਹ ਸੀਗੇ ਆਪਣੇ ਝਾੜੂ ਵਾਲੇ ਉਹ ਉਹ ਸੀਗੇ ਕੈਂਡੀਡੇਟ, ਜਿਹੜਾ ਝਾੜੂ ਵਾਲਾ ਕੈਂਡੀਡੇਟ ਸੀ।
ਜੀ। ਕਿੰਨੀਆਂ ਵੋਟਾਂ ਨਾਲ ਹਰਾਇਆ ਭਾਜੀ ਉਹਨਾਂ ਨੂੰ?
ਅੱਠ ਸੌ ਤੇ ਸਤਾਸੀ ਅੱਠ ਸੌ ਤੇਈ ਵੋਟਾਂ ਤੇ ਮੈਂ ਹਰਾਇਆ ਜੀ ਉਹਨਾਂ ਨੂੰ।
ਲੱਗਦਾ ਭਾਈ ਜਿਹੜੀ ਤੁਸੀਂ ਆਪਣੀ ਕਾਰਗੁਜ਼ਾਰੀ ਨਿਭਾਈ ਹੈ ਅ, ਮੈਡਮ ਨੇ ਜਾਂ ਜਿਹੜੀ ਆਪਣੀ ਬਤੌਰ ਮੰਤਰੀ ਆਪਣੀ ਜਿਹੜੀ ਕਾਰਗੁਜ਼ਾਰੀ ਦਿਖਾਈ ਹੈ ਜਾਂ ਤੁਸੀਂ ਜਿਹੜੇ ਲੋਕਾਂ ਦੇ ਕੰਮ ਕੀਤੇ, ਉਹਦੇ ਆਧਾਰ ਤੁਹਾਨੂੰ ਅੱਜ ਲੋਕਾਂ ਨੇ ਵੱਡਾ ਫਤਵਾ ਦੇ ਕੇ ਜਿਤਾਇਆ?
ਵੇਖੋ ਜੀ, ਇਹ ਜਿੱਤ ਜਿਹੜੀ ਆ ਕਾਂਗਰਸ ਪਾਰਟੀ ਦੀ ਜਿੱਤ ਵਾ, ਸਾਡੀ ਮੈਡਮ ਅਰੁਣਾ ਚੌਧਰੀ ਦੀ ਜਿੱਤ ਵਾ, ਕਿਉਂਕਿ ਉਹਨਾਂ ਨੇ ਸਤਾਰਾਂ ਤੋਂ ਲੈ ਕੇ ਬਾਈ ਬਾਈ ਤੱਕ ਜਿਹੜੇ ਆਪਣੇ ਇਲਾਕੇ ਦੇ ਵਿੱਚ ਕੰਮ ਕੀਤੇ ਸੀਗੇ, ਉਹਨਾਂ ਦੀ ਬਦੌਲਤ ਹਰ ਬ- ਹਰ ਆਦਮੀ ਨੇ ਸਾਨੂੰ ਪ੍ਰੇਮ ਕੀਤਾ, ਮੈਡਮ ਜੀ ਨੂੰ ਪ੍ਰੇਮ ਕੀਤਾ ਤੇ ਸਾਨੂੰ ਵੋਟਾਂ ਪਾਈਆਂ, ਜਿਸ ਕਰਕੇ ਅਸੀਂ ਜਿੱਤੇ ਆ।
ਇਹ ਸਨ ਸਾਡੇ ਨਾਲ ਉਮੀਦਵਾਰ ਜਿਹੜੇ ਜੇਤੂ ਅੱਜ ਰਹੇ ਨਾ ਕਾਂਗਰਸ ਪਾਰਟੀ ਦੇ ਸਾਬਕਾ ਚੇਅਰਮੈਨ ਬਲਾਕ ਸੰਮਤੀ ਦੇ ਸਾਡੇ ਹਰਵਿੰਦਰ ਸਿੰਘ ਜੀ ਭੱਟੀ। ਉਹਨਾਂ ਕਿਹਾ ਕਿ ਇਹ ਸਾਡੀ ਜਿਹੜੀ ਜਿੱਤ ਹੈ, ਇਹ ਮੈਡਮ ਅਰੁਣਾ ਚੌਧਰੀ ਦੇ ਕੀਤੇ ਕੰਮਾਂ ਦੇ ਆਧਾਰ ਤੇ ਸਾਨੂੰ ਜਿੱਤ ਪ੍ਰਾਪਤ ਹੋਈ ਹੈ। ਉਹਨਾਂ ਕਿਹਾ ਕਿ ਅਸੀਂ ਇਲਾਕੇ ਵਿੱਚ ਬਹੁਤ ਜ਼ਿਆਦਾ ਕੰਮ ਲੋਕਾਂ ਦੇ ਕਰਾਏ, ਜਿਹਦੇ ਕਰਕੇ ਲੋਕਾਂ ਸਾਨੂੰ ਅੱਜ ਵੱਡਾ ਫਤਵਾ ਦੇ ਕੇ ਅੱਠ ਸੌ ਚਾਲੀ ਵੋਟਾਂ ਨਾਲ ਜਿਤਾਇਆ। ਮੇਰੇ ਸਹਿਯੋਗੀ ਸਾਬੀ ਸਗਤ ਨਾਲ ਡਾਕਟਰ ਰਮੇਸ਼ ਰੰਗਲ, LIVING PUNJAB NEWS, Dinanagar.